ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ YouTube channel ਤੇ ਸਵਾਗਤ ਹੈ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਜਾਕਟ ਬਣਾਉਣੇ ਆ, ਜਾਕਟ ਦੀ ਬੁਣਤੀ ਦੱਸਦੇ ਹਾਂ। ਇਹ ਆਪਣੀ ਜੇਬਾਂ ਵਾਲੀ ਜਾਕਟ ਹੈ। ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਪਸੰਦ ਆਵੇ ਸ਼ੇਅਰ ਤੇ ਲਾਈਕ ਕਰਿਓ। ਜੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਤੁਹਾਨੂੰ ਨਵੀਆਂ ਨਵੀਆਂ ਵੀਡੀਓ ਵੇਖਣ ਨੂੰ ਮਿਲਣਗੀਆਂ। ਇਹ ਬਹੁਤ ਹੀ ਸੌਖੇ ਤਰੀਕੇ ਨਾਲ ਬਣ ਜਾਂਦੀ ਹੈ, ਤੁਸੀਂ ਵੀ ਬਣਾ ਕੇ ਵੇਖਿਓ ਤੇ ਬਹੁਤ ਹੀ ਵਧੀਆ ਜਾਕਟ ਬਣਦੀ ਹੈ। ਇਹ ਆਪਣੀ ਹਾਫ ਜਾਕਟ ਹੈ। ਚਲੋ ਜੀ ਆਪਾਂ ਬੁਣਤੀ ਦੱਸਦੇ ਹਾਂ। ਚਲੋ ਜੀ ਆਪਾਂ ਜਾਕਟ ਦੀ ਬੁਣਤੀ ਦੱਸਦੇ ਹਾਂ ਤੁਹਾਨੂੰ। ਤੇ ਇਹ ਆਪਣੀ ਜੇਬਾਂ ਵਾਲੀ ਜਾਕਟ ਹੈ ਤੇ ਇਹਦੇ ਇਹ ਮੱਖੀ ਤੋਪੇ ਦੀ ਬੁਣਤੀ ਹੈ, ਦੇਖੋ ਨੇੜੇ ਤੋਂ ਜਿਵੇਂ ਮੱਖੀ ਤੋਪਾ ਹੁੰਦਾ ਸੀ। ਤੇ ਇਹਦਾ ਬਾਰਡਰ ਵੀ ਹੋਰ ਤਰੀਕੇ ਦਾ ਬਣਾਇਆ ਹੋਇਆ ਆਪਣਾ, ਇਸੇ ਤਰੀਕੇ ਨਾਲ ਫੱਟੀ ਬਟਨ ਵਾਲੀ ਜਾਂਦੀ ਹੈ। ਇਹ ਵੀ ਜੇ ਤੁਸੀਂ ਸਿੱਖਣਾ ਹੋਇਆ ਤਾਂ ਕਮੈਂਟ ਕਰ ਸਕਦੇ ਹੋ। ਇਹ ਆਪਾਂ ਚਾਕ ਰੱਖੇ ਹੋਏ ਆ, ਇਹ ਆਪਾਂ ਚਾਕ ਰੱਖ ਕੇ ਬਣਾਈ ਹੋਈ ਹੈ ਜਾਕਟ। ਤੇ ਹੁਣ ਆਪਾਂ ਤੁਹਾਨੂੰ ਬੁਣਤੀ ਦੱਸਦੇ ਹਾਂ। ਇਹ ਆਪਾਂ 31 ਕੁੰਡੇ ਪਾਏ ਆ ਤੇ ਇਹਦੀ ਆਪਾਂ ਇੱਕ ਸਿੱਧੀ ਸਿਲਾਈ ਕੱਢ ਲਈ, ਇਹਦੀ ਉਲਟੀ ਸਿਲਾਈ ਤੋਂ ਬੁਣਤੀ ਸ਼ੁਰੂ ਹੋਊਗੀ। ਤੇ ਇਹਦੇ ਆਪਾਂ ਤਿੰਨ ਤਿੰਨ ਡਿਜ਼ਾਈਨ ਦੇ ਤਿੰਨ ਤਿੰਨ ਕੁੰਡੇ ਪਾਉਣੇ ਆ। ਜਿੰਨੇ ਵੀ ਤੁਸੀਂ ਆਪਦੀ ਕੋਟੀ ਸਵੈਟਰ ਜੈਕਟ ਦੇ ਬਣਾਉਣੇ ਹੋਣ, ਜਿੰਨੇ ਕੁੰਡੇ ਹੋਣ ਉਹ ਇਹ ਤਿੰਨ ਤਿੰਨ ਕੁੰਡਿਆਂ ਦੇ ਹਿਸਾਬ ਨਾਲ ਰੱਖਣੇ ਆ। ਤਿੰਨ ਕੁੰਡਿਆਂ ਦਾ ਡਿਜ਼ਾਈਨ ਹੈ ਤੇ ਦੋ ਕੁੰਡੇ ਉੱਧਰ ਤੇ ਦੋ ਇੱਧਰ ਤੇ ਦੋ ਇੱਧਰ ਵੱਧ ਰੱਖਣੇ ਆ, ਉਹ ਸਿੱਧੇ ਬਣਨਗੇ। ਤੇ ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਹੈ। ਤੇ ਆਪਾਂ ਸਿੱਧੀ ਸਿਲਾਈ ਇੱਕ ਕੱਢ ਲਈਏ, ਆਪਾਂ 31 ਪਾਏ। ਤੇ ਹੁਣ ਆਪਾਂ ਉਲਟੀ ਸਿਲਾਈ ਬੁਣਦੇ ਹਾਂ। ਉਲਟੀ ਸਿਲਾਈ 'ਚ ਬੁਣਤੀ ਸ਼ੁਰੂ ਹੁੰਦੀ ਹੈ। ਆਪਾਂ ਦੋ ਕੁੰਡੇ ਪਾ ਲਾਂਗੇ ਪਹਿਲਾਂ, ਭਾਵੇਂ ਲਾਹ ਲਓ ਭਾਵੇਂ ਬੁਣ ਲਓ ਸਿਰੇ ਵਾਲਾ। ਹੁਣ ਆਪਾਂ ਤਿੰਨ ਕੁੰਡੇ ਬੁਣਨੇ ਆ। ਇਹ ਆਪਾਂ ਦੋ ਕੁੰਡੇ ਤਾਂ ਜਿਹੜੇ ਵੱਧ ਰੱਖੇ ਹੋਏ ਆ ਸਿਰੇ ਤੇ ਪਾਉਣੇ ਆ, ਸਿੱਧੇ ਚੱਲਣਗੇ ਉਹ ਆ। ਇਹ ਆਪਾਂ ਤਿੰਨ ਕੁੰਡੇ ਡਿਜ਼ਾਈਨ ਵਾਲੇ ਆ, ਇਹਦੇ ਦੋ ਕੁੰਡੇ ਛੱਡ ਕੇ ਇੱਧਰੋਂ ਜਿਹੜਾ ਤੀਜਾ ਪਹਿਲਾ ਕੁੰਡਾ ਦੋ ਕੁੰਡਿਆਂ ਦੇ ਉੱਤੋਂ ਦੀ ਲੰਘਾਉਣਾ ਇਸ ਤਰੀਕੇ ਨਾਲ। ਤਿੰਨ ਕੁੰਡੇ ਫਿਰ ਬੁਣ ਲੈਣੇ ਆਪਾਂ। ਆਹ ਤਿੰਨ ਕੁੰਡੇ ਆਪਣੇ ਡਿਜ਼ਾਈਨ ਦੇ। ਇਹ ਆਪਾਂ ਜਿਹੜਾ ਪਹਿਲਾ ਕੁੰਡਾ ਬੁਣਿਆ ਤੀ ਇਹ ਉੱਤੋਂ ਦੀ ਲੰਘਾਉਣਾ ਦੋਨਾਂ ਦੇ ਇਹਨਾਂ, ਇਸ ਤਰੀਕੇ ਨਾਲ ਸਿਲਾਈ ਪਾ ਕੇ ਪੁੱਠੇ ਪਾਸੇ।
ਫਿਰ ਆਪਾਂ ਤਿੰਨ ਕੁੰਡੇ ਬੁਣ ਲੈਣੇ। ਪਹਿਲਾਂ ਇਹ ਤਿੰਨੇ ਕੁੰਡੇ ਬੁਣਨੇ ਆ, ਫਿਰ ਆਪਾਂ ਇਹਦਾ ਡਿਜ਼ਾਈਨ ਬਣਾਉਣਾ ਹੈ। ਇਹ ਆਪਾਂ ਤਿੰਨ ਕੁੰਡੇ ਬੁਣ ਲਏ। ਹੁਣ ਇਹਨੂੰ ਇਸ ਕੁੰਡੇ ਨੂੰ ਇਹ ਦੋ ਕੁੰਡਿਆਂ ਦੇ ਉੱਤੋਂ ਦੀ ਲੰਘਾਉਣਾ, ਇੱਧਰ ਦੀ ਐਂ ਪਾ ਲੈਣਾ ਕੁੰਡੇ 'ਚ ਸਲਾਈ ਨੂੰ ਇਸ ਤਰੀਕੇ ਨਾਲ, ਤੇ ਇਹਦੇ ਉੱਤੋਂ ਦੀ ਇਸ ਤਰੀਕੇ ਨਾਲ ਲੰਘਾ ਦੇਣਾ। ਫਿਰ ਤਿੰਨ ਕੁੰਡੇ ਬੁਣ ਲੈਣੇ। ਫਿਰ ਇਹਨੂੰ ਇੱਧਰੋਂ ਕੁੰਡੇ ਨੂੰ ਸਲਾਈ ਨੂੰ ਪਾ ਕੇ ਤੇ ਐਂ ਕੁੰਡੇ ਉੱਤੋਂ ਦੀ ਲੰਘਾ ਦੇਣਾ। ਫਿਰ ਤਿੰਨ ਕੁੰਡੇ ਬੁਣ ਲੈਣੇ। ਇਹ ਬਹੁਤ ਹੀ ਸੌਖਾ ਡਿਜ਼ਾਈਨ ਆ, ਦੋ ਸਲਾਈਆਂ ਦਾ ਡਿਜ਼ਾਈਨ ਆ ਇਹ। ਫਿਰ ਬੁਣ ਲੈਣੇ ਤਿੰਨ ਕੁੰਡੇ, ਫਿਰ ਬੁਣ ਲਾਂਗੇ ਆਪਾਂ। ਤੇ ਇਹ ਦੋ ਕੁੰਡਿਆਂ ਦੇ ਉੱਤੋਂ ਦੀ ਇੱਕ ਕੁੰਡਾ ਲੰਘਾ ਦੇਣਾ। ਕੁੰਡਾ ਲਹਿਣ ਨਹੀਂ ਦੇਣਾ, ਇਹ ਧਿਆਨ ਰੱਖਣਾ। ਇੱਕ ਕੁੰਡਾ ਇਹ ਉੱਤੋਂ ਦੀ ਆਪਾਂ ਦੋਵਾਂ ਦੇ ਉੱਤੋਂ ਦੀ ਲਾਹ ਕੇ ਲਾਹ ਦੇਣਾ ਕੁੰਡੇ। ਆਹ ਤਿੰਨ ਕੁੰਡੇ ਬੁਣੇ, ਇੱਕ ਲਾਹ ਦੇਣਾ, ਆਪਣੇ ਕੋਲ ਦੋ ਕੁੰਡੇ ਰਹਿ ਜਾਣਗੇ। ਆ ਇਸ ਤਰੀਕੇ ਨਾਲ ਉੱਤੋਂ ਦੀ ਕੱਢ ਦੇਣਾ। ਇਹ ਮੱਖੀ ਤੋਪੇ ਦੀ ਵੱਜਦੀ ਹੈ ਬੁਣਤੀ। ਇਸ ਤਰੀਕੇ ਨਾਲ। ਤੇ ਦੋ ਸਲਾਈਆਂ ਦਾ ਹੀ ਡਿਜ਼ਾਈਨ ਹੈ। ਆਪਾਂ ਲਾਸਟ ਲਈ ਬੁਣ ਉੱਤੋਂ ਦੀ ਲੰਘਾ ਦੇਣਾ। ਤੇ ਆਹ ਦੋ ਕੁੰਡੇ ਆਪਣੇ ਰਹਿ ਗਏ, ਸਿੱਧੇ ਬੁਣ ਲਾਂਗੇ ਆਪਾਂ। ਹੁਣ ਇਹ ਆਪਣੀ ਸਿੱਧੇ ਪਾਸਿਓਂ ਤੀਜੀ ਸਲਾਈ ਆ ਗਈ। ਇੱਕ ਆਪਾਂ ਪਹਿਲੀ ਸਿੱਧੀ ਬੁਣੀ, ਦੂਜੀ 'ਚ ਆਪਾਂ ਇਹ ਬੁਣਤੀ ਪਾਈ, ਤੀਜੀ ਆਪਣੀ ਸਿੱਧੀ ਆ ਗਈ। ਤੀਜੀ ਸਲਾਈ ਸ਼ੁਰੂ ਹੋ ਗਈ ਆਪਣੀ। ਪਹਿਲੀ ਸਿੱਧੀ, ਦੂਜੀ 'ਚ ਬੁਣਤੀ ਪਾਈ ਉਲਟੇ ਪਾਸੇ ਵਾਲੀ 'ਚ। ਇਹ ਆਪਾਂ ਹੁਣ ਦੋਨੇ ਕੁੰਡੇ ਆਹ ਬੁਣ ਲੈਣੇ ਜਿਹੜੇ ਉੱਤੋਂ ਦੀ ਲੰਘਾਏ ਸੀ, ਇਹ ਵੀ ਦੋਨੇ ਬੁਣ ਲੈਣੇ। ਹੁਣ ਆਪਾਂ ਇਹਦੇ ਕੁੰਡਿਆਂ ਦੇ ਵਿਚਾਲਿਓਂ ਕੁੰਡਾ ਚੱਕਣਾ ਹੈ ਇਸ ਤਰੀਕੇ ਨਾਲ। ਇਹਨੂੰ ਆਪਾਂ ਬੁਣ ਲੈਣਾ ਚੱਕ ਕੇ। ਹੁਣ ਆਪਾਂ ਇਹ ਦੋ ਕੁੰਡੇ ਆ ਬੁਣ ਲੈਣੇ ਦੋਨੇ। ਹੁਣ ਇਹਦੇ ਵਿਚਾਲਿਓਂ ਕੁੰਡਾ ਚੱਕਣਾ ਇਸ ਤਰੀਕੇ।
ਚਾਰ ਸਲਾਈਆਂ ਦਾ ਡਿਜ਼ਾਈਨ ਆ, ਦੋ ਸਲਾਈਆਂ ਆ ਤੇ ਦੋ ਅਗਲਾ ਡਿਜ਼ਾਈਨ ਵੀ ਹੋਰ ਤਰੀਕੇ ਨਾਲ ਪਊਗਾ। ਚਾਰ ਸਲਾਈਆਂ 'ਚ ਡਿਜ਼ਾਈਨ ਪੂਰਾ ਹੋ ਜਾਂਦਾ। ਇਹ ਆਪਾਂ ਇਸ ਤਰੀਕੇ ਨਾਲ ਬੁਣੀ ਜਾਣੀ। ਹੁਣ ਆਪਾਂ ਫਿਰ ਚੱਕਣਾ ਕੁੰਡਾ ਇੱਥੋਂ ਵਿਚਾਲੋਂ, ਫਿਰ ਆਪਾਂ ਬੁਣ ਲੈਣੇ, ਫਿਰ ਇੱਥੋਂ ਕੁੰਡਾ ਚੱਕ ਲੈਣਾ। ਇਹ ਆਪਣਾ ਹੁਣ ਲਾਸਟ ਆ ਬੁਣਤੀ ਵਾਲਾ ਕੁੰਡਾ ਰਹਿ ਗਿਆ। ਇਹ ਆਪਾਂ ਇਹਨਾਂ ਦੇ ਦੋਨਾਂ ਦੇ ਵਿਚਾਲੋਂ ਚੱਕਣਾ। ਹੁਣ ਆਪਾਂ ਆਹ ਕੁੰਡਾ ਚੱਕਾਂਗੇ। ਇਹ ਪਹਿਲੀ ਸਿਲਾਈ ਕਰਕੇ ਉਹ ਨਹੀਂ ਹੁੰਦਾ, ਹਿਸਾਬ ਨਹੀਂ ਆਉਂਦਾ ਬਾਅਦ ਚ ਤਾਂ। ਇਹ ਦੋਨੇ ਕੁੰਡੇ ਬੁਣ ਲੈਣੇ ਆ ਤੇ ਆਪਾਂ ਇੱਧਰੋਂ ਕੁੰਡਾ ਨਹੀਂ ਚੱਕਣਾ, ਆਹ ਦੋ ਕੁੰਡੇ ਬੁਣ ਲੈਣੇ ਆਪਾਂ ਸਿੱਧੇ। ਇਹ ਆਪਣੀ ਹੁਣ ਚੌਥੀ ਸਿਲਾਈ, ਤਿੰਨ ਸਿਲਾਈ, ਇਹ ਆਪਣੀਆਂ ਤਿੰਨ ਸਿਲਾਈਆਂ ਪੂਰੀਆਂ ਹੋਈਆਂ। ਹੁਣ ਆਪਣੀ ਚੌਥੀ ਸਿਲਾਈ ਚੱਲੂਗੀ। ਇਹ ਆਪਾਂ ਦੋ ਕੁੰਡੇ ਆਪਣੇ ਜਿਹੜੇ ਸਿੱਧੇ ਬੁਣਨੇ ਉਹ ਸਿੱਧੇ ਬੁਣਨੇ। ਇਹ ਆਪਣੀ ਉਲਟੀ ਸਿਲਾਈ ਹੈ। ਅੱਗੇ ਆਪਾਂ ਇੱਥੋਂ ਤਿੰਨ ਕੁੰਡੇ ਬੁਣ ਕੇ ਡਿਜ਼ਾਈਨ ਬਣਾਇਆ ਸੀ। ਹੁਣ ਆਪਾਂ ਇਹ ਜਿਹੜਾ ਡਿਜ਼ਾਈਨ ਬਣਾਇਆ ਸੀ, ਇਹ ਚੋਂ ਇੱਕ ਕੁੰਡਾ ਇੱਧਰ ਹੋਰ ਬੁਣ ਲੈਣਾ। ਪਹਿਲੀ ਸਿਲਾਈ ਆਪਾਂ ਦੋ ਬੁਣੇ ਸੀਗੇ ਪੁੱਠੀ ਸਿਲਾਈ, ਹੁਣ ਆਪਾਂ ਤਿੰਨ ਬੁਣਾਂਗੇ। ਹੁਣ ਇਹ ਆਪਾਂ ਤਿੰਨ ਕੁੰਡੇ ਬੁਣ ਲਾਂਗੇ। ਇਹ ਆਪਾਂ ਤਿੰਨ ਕੁੰਡੇ ਬੁਣ ਲਏ। ਹੁਣ ਆਪਾਂ ਇਹ ਇੱਕ ਆਹ ਕੁੰਡਾ ਇਹਦੇ ਉੱਤੋਂ ਦੀ ਲੰਘਾ ਦਿਆਂਗੇ। ਹੁਣ ਆਪਾਂ ਫਿਰ ਤਿੰਨ ਕੁੰਡੇ ਬੁਣ ਲਾਂਗੇ। ਇਹ ਜੋ ਥੋੜ੍ਹੀ ਜਿਹੀ ਬਣ ਗਈ, ਫਿਰ ਡਿਜ਼ਾਈਨ ਸਹੀ ਆਊਗਾ। ਹੁਣ ਆਹ ਕੁੰਡੇ ਆਪਾਂ ਆਹ ਕੁੰਡਾ ਦੋ ਕੁੰਡਿਆਂ ਦੇ ਉੱਤੋਂ ਦੀ ਲੰਘਾ ਦਿਆਂਗੇ। ਜਦੋਂ ਤਾਂ ਆਪਾਂ ਸ਼ੁਰੂ ਕਰਨੀ ਉਦੋਂ ਤਾਂ ਦੋ ਕੁੰਡੇ ਹੀ ਬੁਣਨੇ। ਜਦੋਂ ਆਪਾਂ ਇੱਕ ਸਿਲਾਈ ਪਾ ਕੇ ਬੁਣਤੀ ਵਾਲੀ ਦੂਜੀ ਤੀਜੀ ਪਾ ਕੇ ਜਦੋਂ ਆਪਾਂ ਚੌਥੀ ਸਿਲਾਈ ਸ਼ੁਰੂ ਕਰਾਂਗੇ, ਉਦੋਂ ਤਿੰਨ ਕੁੰਡੇ ਬੁਣਨੇ। ਫਿਰ ਆਪਾਂ ਪੰਜ ਛੇਵੀਂ ਸਿਲਾਈ ਸ਼ੁਰੂ ਕਰਾਂਗੇ ਜਦੋਂ, ਉਦੋਂ ਦੋ ਕੁੰਡੇ ਹੀ ਬੁਣਨੇ। ਹੁਣ ਆਪਾਂ ਇਸੇ ਤਰੀਕੇ ਨਾਲ ਆਹ ਤਿੰਨ ਕੁੰਡੇ ਬੁਣ ਲਾਂਗੇ ਤੇ ਆਹ ਕੁੰਡਾ ਆਪਾਂ ਦੋ ਕੁੰਡਿਆਂ ਦੇ ਉੱਤੋਂ ਦੀ ਲੰਘਾ ਦਿਆਂਗੇ ਐਂ ਸਿਲਾਈ ਪਾ ਕੇ। ਹੁਣ ਆਪਾਂ ਇਹ ਸਾਰੇ ਇਸ ਤਰੀਕੇ ਨਾਲ ਬੁਣ ਲੈਂਦੇ। ਹੁਣ ਆਪਾਂ ਇਹ ਤਿੰਨ ਕੁੰਡੇ, ਆਪਣੇ ਕੋਲੇ ਪੰਜ ਛੇ ਕੁੰਡੇ ਰਹਿ ਗਏ, ਹੁਣ ਆਪਾਂ ਤਿੰਨ ਹੋਰ ਬੁਣ ਲੈਂਦੇ ਹਾਂ ਬੁਣਤੀ ਵਾਲੇ। ਇਹ ਆਪਾਂ ਤਿੰਨ ਬੁਣ ਲਏ, ਇਹਨੂੰ ਉੱਤੋਂ ਦੀ ਲੰਘਾਤਾ। ਹੁਣ ਲਾਸਟ 'ਚ ਆਪਣੇ ਕੋਲ ਫਿਰ ਤਿੰਨ ਕੁੰਡੇ ਬਚ ਗਏ, 1, 2, 3। ਇਹਨੂੰ ਆਪਾਂ ਸਿੱਧੇ ਉਲਟੇ ਹੀ ਬੁਣ ਲੈਣੇ, 2, 3। ਹੁਣ ਆਪਣੀ ਇਹ ਪਹਿਲੀ, ਪੰਜਵੀਂ ਸਿਲਾਈ ਸ਼ੁਰੂ ਹੁੰਦੀ ਹੈ ਤੇ ਹੁਣ ਆਪਾਂ ਇਹ ਦੋ ਕੁੰਡੇ ਬੁਣਨੇ ਆ। ਜਿਵੇਂ ਪਹਿਲੀ 'ਚ ਆਪਾਂ ਦੋ ਹੀ ਬੁਣੇ ਸੀਗੇ ਸਿੱਧੇ, ਹੁਣ ਆਪਾਂ ਦੋ ਹੀ ਸਿੱਧੇ ਬੁਣਨੇ ਆ ਇਹਦੇ, ਸੌਰੀ, ਤਿੰਨ ਸਿੱਧੇ ਬੁਣਨੇ ਆਪਾਂ। ਤੇ ਹੁਣ ਕੁੰਡਾ ਆਪਾਂ ਅੱਗੇ ਆਹ ਸਿਲਾਈ 'ਚ ਕੁੰਡਾ ਆਪਾਂ ਇੱਧਰੋਂ ਚੱਕਿਆ ਨਹੀਂ ਸੀ ਜਦੋਂ ਆਹ ਚੱਕੇ ਸੀ, ਹੁਣ ਆਪਾਂ ਇੱਧਰੋਂ ਚੱਕਣਾ। ਹੁਣ ਆਪਾਂ ਆਹ ਬੁਣਤੀ ਵਾਲੇ ਬੁਣ ਲੈਣੇ। ਹੁਣ ਇਹਦੇ ਵਿਚਾਲੇ ਚੱਕਣਾ ਆਪਾਂ ਕੁੰਡਾ ਇੱਥੋਂ। ਇਹ ਸਿੱਧੇ ਬੁਣ ਲੈਣੇ ਆਪਾਂ। ਜਦੋਂ ਆਪਾਂ ਪਹਿਲਾਂ ਇੱਕ ਡਿਜ਼ਾਈਨ ਪਾ ਕੇ ਇੱਕ ਸਿਲਾਈ ਉਲਟੀ ਕੱਢ ਕੇ ਤੇ ਸਿੱਧੀ ਪਾਈ ਸੀ, ਉਦੋਂ ਆਪਾਂ ਇਸ ਪਾਸਿਓਂ ਕੁੰਡਾ ਨਹੀਂ ਚੱਕਿਆ ਸੀ, ਇਹਨਾਂ ਦੇ ਵਿਚਾਲੋਂ ਚੱਕਿਆ ਸੀ ਦੋਨਾਂ ਦੇ। ਹੁਣ ਆਪਾਂ ਇਹ ਜਦੋਂ ਫੇਰ ਉਲਟੀ ਸਿਲਾਈ 'ਚ ਆਪਾਂ ਡਿਜ਼ਾਈਨ ਬਣਾਇਆ ਉੱਤੇ, ਫਿਰ ਆਪਾਂ ਹੁਣ ਇੱਧਰੋਂ ਜਦੋਂ ਸਿੱਧੀ ਸਿਲਾਈ ਪਾਈ ਇੱਧਰੋਂ ਕੁੰਡਾ ਚੱਕਿਆ। ਪਹਿਲਾਂ ਆਪਾਂ ਚੱਕਿਆ ਨਹੀਂ ਇੱਧਰੋਂ, ਹੁਣ ਚੱਕਿਆ। ਆਹ ਆਪਾਂ ਇੱਧਰੋਂ ਨਹੀਂ ਚੱਕਿਆ, ਇੱਧਰੋਂ ਚੱਕਿਆ ਸੀ, ਹੁਣ ਇੱਧਰੋਂ ਚੱਕਿਆ। ਹੁਣ ਆਪਾਂ ਇਸ ਤਰੀਕੇ ਨਾਲ ਹੀ ਸਾਰੀ ਬਣਾ। ਇਹ ਹੁਣ ਆਪਣਾ ਲਾਸਟ ਆ ਗਿਆ। ਹੁਣ ਆਪਾਂ ਇੱਥੋਂ ਕੁੰਡਾ ਚੱਕਦੇ ਹਾਂ ਤੇ ਹੁਣ ਆਪਾਂ ਇਹ ਦੋ ਬੁਣ ਲੈਂਦੇ ਹਾਂ। ਇਹ 'ਚ ਆਪਾਂ ਕੁੰਡਾ ਉਲਟਾਇਆ ਸੀਗਾ ਉੱਤੋਂ ਦੀ। ਹੁਣ ਆਪਾਂ ਪਹਿਲਾਂ ਜਦੋਂ ਆਪਾਂ ਸਿੱਧੀ ਸਿਲਾਈ ਪਾ ਕੇ ਗਏ ਸੀ, ਉਦੋਂ ਆਪਾਂ ਇੱਧਰੋਂ ਕੁੰਡਾ ਚੱਕਿਆ ਨਹੀਂ ਸੀ, ਆਹ ਡਿਜ਼ਾਈਨ ਵਾਲੇ ਦੇ ਇੱਧਰੋਂ ਹੀ ਚੱਕਿਆ ਸੀ ਆਹ, ਤੇ ਆਹ ਸੀ ਆਪਣਾ ਡਿਜ਼ਾਈਨ ਵਾਲਾ। ਹੁਣ ਆਪਾਂ ਇੱਧਰੋਂ ਚੱਕਾਂਗੇ ਸਿਰੇ ਤੋਂ। ਤੁਸੀਂ ਇਸ ਲੋਟ ਚੱਕ ਕੇ ਐਵੇਂ ਲੰਘਾ ਸਕਦੇ ਹੋ, ਸਿਲਾਈ 'ਤੇ ਵੀ ਚੜ੍ਹਾ ਸਕਦੇ ਹੋ। ਹੁਣ ਆਪਾਂ ਤਿੰਨ ਉਲਟੇ ਬੁਣ ਲਾਂਗੇ, ਸਿੱਧੇ ਬੁਣ ਲਾਂਗੇ। ਆਪਾਂ ਤਿੰਨ ਸਿੱਧੇ ਬੁਣ ਲਏ। ਹੁਣ ਆਪਣੀ ਇੱਧਰ ਉਲਟੀ ਸਿਲਾਈ ਫਿਰ ਸ਼ੁਰੂ ਹੁੰਦੀ ਹੈ ਡਿਜ਼ਾਈਨ ਵਾਲੀ। ਹੁਣ ਆਪਾਂ ਦੋ ਕੁੰਡੇ ਉਲਟੇ ਬੁਣਾਂਗੇ। ਤੇ ਹੁਣ ਆਪਾਂ ਤਿੰਨ ਕੁੰਡੇ ਫੇਰ ਬੁਣ ਲੈਂਦੇ ਹਾਂ ਉਲਟੇ। ਜਿਹੜੀ ਆਪਣੀ ਪਹਿਲੀ ਡਿਜ਼ਾਈਨ ਵਾਲੀ ਸਿਲਾਈ ਉਲਟੀ ਸੀਗੀ, ਉਹੀ ਡਿਜ਼ਾਈਨ ਹੁਣ ਇੱਥੇ ਬਣੂਗਾ। ਹੁਣ ਆਪਾਂ ਇਹ ਤੀਜਾ ਕੁੰਡਾ ਉੱਤੋਂ ਦੀ ਲੰਘਾ ਦੇਣਾ ਇਹਨਾਂ ਦੇ ਦੋ ਕੁੰਡਿਆਂ ਦੇ ਉੱਤੋਂ ਦੀ। ਜਦੋਂ ਆਪਾਂ ਬੁਣਤੀ ਸਟਾਰਟ ਕਰਨੀ ਉਦੋਂ ਵੀ ਦੋ ਕੁੰਡੇ ਹੀ ਰੱਖਣੇ ਆ। ਫਿਰ ਆਪਾਂ ਦੂਜੀ ਇੱਕ ਦੋ ਸਿਲਾਈਆਂ ਪਾ ਕੇ ਫਿਰ ਜਦੋਂ ਆਪਾਂ ਤੀਜੀ ਸਿਲਾਈ ਸ਼ੁਰੂ ਕਰਾਂਗੇ, ਉਦੋਂ ਆਪਾਂ ਤਿੰਨ ਕੁੰਡੇ ਰੱਖਾਂਗੇ। ਉਲਟੇ ਪਹਿਲਾਂ ਬੁਣਾਂਗੇ, ਫਿਰ ਡਿਜ਼ਾਈਨ ਸ਼ੁਰੂ ਕਰਾਂਗੇ। ਆਹ ਉੱਤੋਂ ਦੀ ਲੰਘਾ ਦੇਣਾ ਆਪਾਂ ਇਹਦਾ ਤੀਜਾ। ਹੁਣ ਆਪਾਂ ਇਸੇ ਤਰੀਕੇ ਨਾਲ ਹੀ ਬਣਾ ਲੈਂਦੇ ਇੱਥੋਂ ਤੱਕ। ਇਹ ਲਾਸਟ ਆਪਣੇ ਕੋਲੇ ਹੁਣ ਪੰਜ ਕੁੰਡੇ ਰਹਿ ਗਏ, ਤਿੰਨ ਡਿਜ਼ਾਈਨ ਵਾਲੇ ਤੇ ਦੋ ਆਪਾਂ ਉਲਟੇ ਜਿਹੜੇ ਬਣਾਵਾਂਗੇ। ਪਾਸੇ ਰੱਖੇ ਹੋਏ ਆ ਵਾਧੂ ਦੇ, ਦੋਹਾਂ ਪਾਸੇ ਦੋ ਦੋ ਕੁੰਡੇ ਆ ਜਿਹੜੇ ਉਹ ਹੈ। ਹੁਣ ਆਪਾਂ ਤਿੰਨ ਇਹਨੇ ਉੱਤੋਂ ਲੰਘਾ ਦੇਣਾ। ਇਹ ਪਹਿਲੀ ਸਿਲਾਈ ਵਾਲਾ ਡਿਜ਼ਾਈਨ ਹੈ ਜਿਹੜਾ ਆਪਾਂ ਪਹਿਲਾਂ ਉਲਟੇ ਪਾਸੇ ਸ਼ੁਰੂ ਕੀਤੇ। ਹੁਣ ਆਪਾਂ ਦੋ ਕੁੰਡੇ ਬੁਣ ਲੈਂਦੇ ਹਾਂ।
ਹੁਣ ਆਪਾਂ ਜਦੋਂ ਡਿਜ਼ਾਈਨ ਵਾਲੀ ਸਿਲਾਈ ਸ਼ੁਰੂ ਕਰਕੇ ਫਿਰ ਦੂਜੀ ਸਿਲਾਈ ਪਾਈ ਸੀ, ਇਸ ਤਰੀਕੇ ਨਾਲ ਡਿਜ਼ਾਈਨ ਬਣਦਾ ਇਹ। ਇੱਕ ਵਾਰੀ ਇਹ ਇਹਦੇ ਸੰਨ 'ਚ ਬਣਦਾ। ਹੁਣ ਪਹਿਲੀ ਸਿਲਾਈ ਆਪਣੀ ਆਹ ਸੀ ਡਿਜ਼ਾਈਨ ਵਾਲੀ, ਦੂਜੀ ਆਹ ਸੀ, ਆਪਣੀ ਤੀਜੀ ਸਿਲਾਈ ਹੈ ਡਿਜ਼ਾਈਨ ਵਾਲੀ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜਿਵੇਂ ਆਪਾਂ ਪਹਿਲਾਂ ਬਣਾਇਆ ਸੀਗਾ। ਹੁਣ ਆਪਾਂ ਤਿੰਨ ਕੁੰਡੇ ਬੁਣਾਂਗੇ ਉਲਟੇ ਸਿੱਧੇ, ਇੱਕ ਚਾਰ ਕੁੰਡੇ ਬੁਣਾਂਗੇ ਸੱਚ ਸਿੱਧੇ। ਆਹ ਦੋ ਡਿਜ਼ਾਈਨ ਵਾਲੇ ਵੀ ਆਪਾਂ ਸਿੱਧੇ ਬੁਣ ਲੈਣੇ ਆ। ਹੁਣ ਆਪਾਂ ਇੱਧਰੋਂ ਕੁੰਡਾ ਨਹੀਂ ਚੱਕਣਾ, ਦੋ ਪਿਛਲੀ ਸਿਲਾਈ ਆਪਾਂ ਇੱਧਰੋਂ ਕੁੰਡਾ ਚੱਕਿਆ ਸੀ ਆਹ, ਹੁਣ ਆਪਾਂ ਇੱਧਰੋਂ ਨਹੀਂ ਚੱਕਦੇ, ਇਹ ਚਾਰ ਕੁੰਡੇ ਬੁਣ ਲੈਣੇ ਆਪਾਂ। ਹੁਣ ਜਦੋਂ ਆਪਾਂ ਉਲਟੀ ਸਿਲਾਈ ਸ਼ੁਰੂ ਕਰਾਂਗੇ ਉਦੋਂ ਆਪਾਂ ਇਹ ਤਿੰਨ ਕੁੰਡੇ ਬੁਣਨੇ। ਹੁਣ ਆਪਾਂ ਇੱਥੋਂ ਕੁੰਡਾ ਚੱਕਾਂਗੇ। ਇਹਨੂੰ ਤੁਸੀਂ ਸਿਲਾਈ 'ਤੇ ਚੜ੍ਹਾ ਕੇ ਬੁਣ ਸਕਦੇ ਹੋ, ਐਂ ਵੀ ਕੱਢ ਸਕਦੇ ਹੋ। ਆਹ ਆਪਣਾ ਡਿਜ਼ਾਈਨ ਵਾਲਾ ਕੁੰਡਾ। ਜਦੋਂ ਤੁਸੀਂ ਇੱਧਰੋਂ ਸਿੱਧੀ ਸਿਲਾਈ ਪਾ ਕੇ ਲਿਜਾਓਗੇ ਉਦੋਂ ਤੁਸੀਂ ਚਾਰ ਕੁੰਡੇ ਬੁਣੋਗੇ, ਜਦੋਂ ਉੱਧਰੋਂ ਹੁਣ ਡਿਜ਼ਾਈਨ ਸ਼ੁਰੂ ਕਰੋਗੇ ਉਲਟੀ ਸਿਲਾਈ ਦਾ ਉਦੋਂ ਤਿੰਨ ਕੁੰਡੇ ਬੁਣੋਗੇ। ਹੁਣ ਆਪਾਂ ਇਸੇ ਤਰੀਕੇ ਨਾਲ ਬੁਣ ਲੈਂਦੇ। ਹੁਣ ਆਪਾਂ ਇਹ ਵਿਚਾਲੇ ਕੁੰਡਾ ਆਪਣਾ ਲਾਸਟ ਰਹਿ ਗਿਆ, ਇਹ 'ਤੇ ਵਿਚਾਲੇ ਚੱਕਾਂਗੇ ਬੁਣਤੀ ਵਾਲਾ। ਆਹ ਜਿਹੜੇ ਬੁਣਤੀ ਵਾਲੇ ਆਪਾਂ ਸਿੱਧੇ ਬੁਣਨੇ, ਜਿਨ੍ਹਾਂ ਦੇ ਉੱਤੋਂ ਦੀ ਕੁੰਡਾ ਲੰਘਾਇਆ, ਇਹ ਦੋਨੇ ਕੁੰਡੇ ਸਿੱਧੇ ਬੁਣਨੇ, ਇਹਨਾਂ ਦੇ ਵਿਚਾਲੇ ਕੁੰਡਾ ਚੱਕਣਾ। ਹੁਣ ਆਪਾਂ ਇੱਧਰੋਂ ਨਹੀਂ ਚੱਕਦੇ, ਕਿਉਂਕਿ ਜੇ ਆਪਾਂ ਇੱਧਰੋਂ ਕੁੰਡਾ ਚੱਕਾਂਗੇ ਆਪਣੇ ਕੁੰਡੇ ਵੱਜ ਜਾਣਗੇ, ਇਸ ਕਰਕੇ ਆਪਾਂ ਇਹ ਚਾਰ ਕੁੰਡੇ ਸਿੱਧੇ ਹੀ ਬੁਣਾਂਗੇ। ਹੁਣ ਆਪਾਂ ਉਲਟੇ ਪਾਸੋਂ ਡਿਜ਼ਾਈਨ ਸ਼ੁਰੂ ਹੋਊਗਾ ਇਹ ਵਾਲਾ, ਇਹ ਪਹਿਲਾ ਡਿਜ਼ਾਈਨ ਆ, ਆਹ ਦੂਜਾ, ਤੀਜਾ, ਹੁਣ ਆਹ ਸ਼ੁਰੂ ਹੋਊਗਾ। ਹੁਣ ਆਪਾਂ ਤਿੰਨ ਕੁੰਡੇ ਬੁਣਾਂਗੇ। ਹੁਣ ਆਪਾਂ ਤਿੰਨ ਕੁੰਡੇ ਬੁਣ ਲਏ ਆ ਸਿੱਧੇ ਉਲਟੇ, ਤੇ ਹੁਣ ਆਪਾਂ ਇਹ ਤਿੰਨ ਕੁੰਡੇ ਬੁਣਾਂਗੇ ਤੇ ਤਿੰਨਾਂ ਉੱਤੋਂ ਦੀ ਆਪਾਂ ਲੰਘਾਵਾਂਗੇ। ਇਹ ਆਪਾਂ ਲੰਘਾ ਲਿਆ। ਇਸੇ ਤਰ੍ਹਾਂ ਹੀ ਆਪਾਂ ਇਹ ਸਿਲਾਈ ਪੂਰੀ ਇਸੇ ਤਰ੍ਹਾਂ ਹੀ ਰਿਪੀਟ ਕਰਦੇ ਜਾਣਾ ਤੇ ਡਿਜ਼ਾਈਨ ਬਣ ਕੇ ਤਿਆਰ ਹੋ ਜਾਊਗਾ। ਤੇ ਹੁਣ ਆਪਾਂ ਲਾਸਟ 'ਚ ਵੀ ਤਿੰਨ ਕੁੰਡੇ ਬੁਣ ਲਏ ਸੀ ਉਲਟੇ। ਹੁਣ ਆਪਾਂ ਇਸ ਪਾਸੋਂ ਕੁੰਡਾ ਚੱਕਾਂਗੇ ਤਿੰਨ ਬੁਣ ਕੇ। ਇਹ ਕੁੰਡਾ ਜਿਹੜਾ ਚੱਕਣਾ ਆਪਾਂ ਵਿੱਚੋਂ, ਇੱਕ ਵਾਰੀ ਇੱਧਰੋਂ ਚੱਕਿਆ ਜਾਊਗਾ, ਜਦੋਂ ਆਪਾਂ ਤਿੰਨ ਕੁੰਡੇ ਹੋਣਗੇ ਉਦੋਂ ਇੱਧਰੋਂ ਚੱਕਿਆ ਜਾਊਗਾ, ਜਦੋਂ ਆਪਣੇ ਦੋ ਹੋਣਗੇ ਉਦੋਂ ਨਹੀਂ ਚੱਕਿਆ ਜਾਣਾ। ਇੱਕ ਵਾਰੀ ਇਹਦੇ ਵਿਚਾਲ ਦੀ ਆਉਂਦਾ, ਇੱਕ ਵਾਰੀ ਪਾਸੇ ਦੀ। ਜੇ ਆਪਾਂ ਪਾਸੇ ਚੱਕ ਲਾਂਗੇ ਦੋ ਕੁੰਡਿਆਂ ਵਾਰੀ, ਫਿਰ ਆਪਣਾ ਕੁੰਡੇ ਵੱਜ ਜਾਣਗੇ। ਚਲੋ ਜੀ, ਆਪਾਂ ਇੱਥੇ ਹੀ ਵੀਡੀਓ the and ਕਰਦੇ ਹਾਂ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੀ ਟਰਾਈ ਕਰਕੇ ਦੇਖਿਓ।